ਤੇ ਹੁਣ ਗੱਲਬਾਤ ਕਰਾਂਗੇ SultanpurLodhi ਦੇ ਪਿੰਡ ਹੁਸੈਨਪੁਰ ਬੁੱਲੇ ਦੇ 11 ਸਾਲਾ ਸੁਖਮਨ ਦੀ, ਜੋ ਬਲੱਡ ਕੈਂਸਰ ਦੀ ਬਿਮਾਰੀ ਦੇ ਨਾਲ ਲੜ ਰਿਹਾ, ਜੂਝ ਰਿਹਾ। ਬੋਨ ਮੈਰੋ ਟ੍ਰਾਂਸਪਲਾਂਟ ਕਰਵਾਉਣ ਦੇ ਲਈ ਪਰਿਵਾਰ ਨੂੰ ਪੈਸੇ ਦੀ ਕਾਫੀ ਲੋੜ ਹੈ। ਅੱਜ ਪਰਿਵਾਰ ਮਦਦ ਦੀ ਗੁਹਾਰ ਲਗਾ ਰਿਹਾ ਤਾਂ ਜੋ ਉਹਨਾਂ ਦੇ ਬੱਚੇ ਦੀ ਜਾਨ ਬਚ ਸਕੇ।
SultanpurLodhi ਅਧੀਨ ਪੈਂਦੇ ਪਿੰਡ ਹੁਸੈਨਪੁਰ ਬੁੱਲੇ ਦਾ 11 ਸਾਲਾਂ ਦਾ ਸੁਲੱਖਣ ਸਿੰਘ ਜ਼ਿੰਦਗੀ ਅਤੇ ਮੌਤ ਵਿਚਾਲੇ ਝੂਲ ਰਿਹਾ ਹੈ। ਇਸ ਹੱਸਣ ਖੇਡਣ ਦੀ ਉਮਰੇ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੇ ਆਣ ਘੇਰਿਆ ਹੈ। ਬਲੱਡ ਕੈਂਸਰ ਦੀ ਬਿਮਾਰੀ ਨਾਲ ਜੂਝ ਰਿਹਾ ਸੁਲੱਖਣ ਸਿੰਘ ਬੋਨ ਮੈਰੋ ਟ੍ਰਾਂਸਪਲਾਂਟ ਦੀ ਆਸ ਤੇ ਟਿਕਿਆ ਹੋਇਆ ਹੈ। ਸੁਲੱਖਣ ਨੂੰ ਕੈਂਸਰ ਜਿਹੀ ਨਾਮੁਰਾਦ ਬਿਮਾਰੀ ਨੇ ਘੇਰਿਆ, ਜਿਸ ਦੇ ਮਹਿੰਗੇ ਇਲਾਜ ਲਈ ਮਾਪਿਆਂ ਨੇ ਆਪਣੇ ਹੁਣ ਤੱਕ ਦੀ ਸਾਰੀ ਜਮ੍ਹਾਂ ਪੂੰਜੀ ਲਗਾ ਦਿੱਤੀ। ਇਸ ਤੋਂ ਬਾਅਦ ਹੁਣ ਪਰਿਵਾਰ ਨੇ ਸਮਾਜ ਸੇਵੀਆਂ ਅਤੇ ਦਾਨੀ ਵੀਰਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ। ਸੁਲੱਖਣ ਦਾ ਇਲਾਜ ਪੀਜੀਆਈ ਤੋਂ ਚੱਲ ਰਿਹਾ ਹੈ, ਪਰ ਡਾਕਟਰਾਂ ਵੱਲੋਂ ਉਸ ਨੂੰ ਜਵਾਬ ਦੇ ਦਿੱਤਾ ਗਿਆ ਹੈ ਅਤੇ ਹੁਣ ਉਸ ਦਾ ਇਲਾਜ ਮੁੰਬਈ ਦੇ ਵੱਡੇ ਹਸਪਤਾਲ 'ਚ ਹੋਣਾ ਹੈ। ਸੁਲੱਖਣ ਨੂੰ ਬਚਾਉਣ ਲਈ ਤੁਰੰਤ ਇਲਾਜ ਦੀ ਲੋੜ ਹੈ, ਪਰ ਆਰਥਿਕ ਮਾੜੀ ਹਾਲਤ ਕਾਰਨ ਜੂਝ ਰਿਹਾ ਪਰਿਵਾਰ ਇਲਾਜ ਕਰਵਾਉਣ ਲਈ ਸਮਰੱਥ ਨਹੀਂ।
ਬੱਚੇ ਨੂੰ ਬਲੱਡ ਕੈਂਸਰ ਦੀ ਪ੍ਰੋਬਲਮ ਆਈ ਆ।
ਕਿੰਨੇ ਟਾਈਮ ਤੋਂ ਭਾਜੀ?
ਭਾਈ 2022 'ਚ ਆਈ ਇਹਨੂੰ। ਭਾਈ ਟ੍ਰੀਟਮੈਂਟ ਕੀਤਾ ਉਹਨਾਂ ਨੇ, 6 ਮਹੀਨੇ ਕੋਲ ਸਾਲ ਲੱਗਾ ਸਾਨੂੰ ਉੱਥੇ। ਉਹਨਾਂ ਨੇ ਬਿਮਾਰੀ ਥੱਲੇ ਕਰਤੀ ਆ, ਬਾਅਦ ਘਰੇ ਭੇਜਤਾ।
ਕਿਹੜੀ ਜਗ੍ਹਾ ਤੋਂ ਇਲਾਜ ਚੱਲ ਰਿਹਾ ਸੀ ਪਹਿਲਾਂ?
ਪੀਜੀਆਈ ਤੋਂ।
ਪੀਜੀਆਈ ਤੋਂ। ਕਿੰਨੇ ਟਾਈਮ ਤੋਂ ਇਲਾਜ ਚੱਲ ਰਿਹਾ ਸੀ?
2.5-3 ਸਾਲ ਲੱਗੇ ਹੋਏ ਹੁਣ ਤੱਕ।
ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਆ ਬੱਚੇ ਨੂੰ?
ਬੱਚੇ ਨੂੰ ਭਾਈ ਉਹਨਾਂ ਦੀ ਪ੍ਰੋਬਲਮ ਆ।
4 ਸਾਲ ਤੋਂ?
ਹਾਂਜੀ,
ਕਿੰਨੇ ਸਾਲ ਤੋਂ ਪ੍ਰੋਬਲਮ ਆ?
ਇਹ 3 ਸਾਲ ਹੋ ਗਏ ਆ।
3 ਸਾਲ ਹੋ ਗਏ ਆ।
ਹਾਂਜੀ, ਇਲਾਜ ਉਦੋਂ ਇਲਾਜ ਚਲਾਉਂਦੇ ਆ।
ਤੇ ਇਲਾਜ ਚੱਲਦਿਆਂ ਨੂੰ ਕਿੰਨਾ ਟਾਈਮ ਹੋ ਗਿਆ? ਉਹਦਾ ਇਲਾਜ ਚੱਲਦਾ। ਹੁਣ ਤੱਕ ਇਲਾਜ 'ਤੇ ਕਿੰਨਾ ਖਰਚਾ ਆ ਚੁੱਕਾ ਵਾ?
ਹਾਂਜੀ, ਟੋਟਲ ਭਾਈ ਗਿਣਤੀ ਨਹੀਂ ਕਿਤੇ ਕਿੰਨਾ ਵੱਧ ਤੋਂ ਵੱਧ
ਕਰੀਬ ਲੱਖਾਂ ਦੇ ਹਿਸਾਬ ਦੇ ਨਾਲ ਤੁਹਾਡਾ।
ਲੱਖਾਂ ਨਾਲ ਭਾਈ ਲੱਗਦਾ ਉਹਦਾ ਪੈਸਾ।
ਇੱਕ ਛੋਟੇ ਕਿਸਾਨ ਪਰਿਵਾਰ ਦੇ ਘਰ ਪੈਦਾ ਹੋਇਆ ਸੁਲੱਖਣ ਸਿੰਘ 8 ਸਾਲ ਦੀ ਉਮਰ ਵਿੱਚ ਕੈਂਸਰ ਦੀ ਨਾਮੁਰਾਦ ਬਿਮਾਰੀ ਦੇ ਘੇਰੇ ਵਿੱਚ ਆ ਗਿਆ। ਪਰਿਵਾਰ ਨੇ ਔਖੇ ਸੌਖੇ ਹੋ ਕੇ ਕਾਫੀ ਮਹਿੰਗਾ ਇਲਾਜ ਕਰਵਾਇਆ। ਭਾਵੇਂ ਪਰਿਵਾਰ ਕਰਜ਼ੇ ਦੀ ਮਾਰ ਹੇਠ ਆ ਗਿਆ, ਪਰ ਲੰਬੇ ਇਲਾਜ ਤੋਂ ਬਾਅਦ ਸੁਲੱਖਣ ਕੁਝ ਹੱਦ ਤੱਕ ਠੀਕ ਵੀ ਹੋ ਗਿਆ। ਪਰ ਕੁਝ ਸਮਾਂ ਲੰਘਣ ਬਾਅਦ ਕਿਸ ਨੂੰ ਪਤਾ ਸੀ ਕਿ ਨਾਮੁਰਾਦ ਬਿਮਾਰੀ ਮੁੜ ਤੋਂ ਦਸਤਕ ਦੇਵੇਗੀ ਅਤੇ ਇੱਕ ਛੋਟਾ ਜਿਹਾ ਬੱਚਾ ਫਿਰ ਤੋਂ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਨ ਲਈ ਮਜਬੂਰ ਹੋ ਜਾਵੇਗਾ।
ਦਵਾਈ ਬੰਦ ਕਰਦਿਆਂ ਸਾਰ ਫੇਰ ਇਹਨੂੰ ਪ੍ਰੋਬਲਮ ਆ ਗਈ ਆ। ਫਿਰ ਦੁਬਾਰਾ ਫੇਰ ਅਸੀਂ ਗਏ ਪੀਜੀਆਈ ਦੇ ਵਿੱਚ ਤੇ ਉਹਨਾਂ ਨੇ ਸਾਨੂੰ 35 ਤੋਂ 40 ਲੱਖ ਰੁਪਈਆ ਵੀ ਖਰਚਾ ਦੱਸਿਆ ਵੀ ਇਹਦਾ ਬੋਨ ਮੈਰੋ ਚੇਂਜ ਕਰਨਾ ਪਊਗਾ।
ਹੂੰ ਹੂੰ ਹੂੰ
ਫਿਰ ਅਸੀਂ ਇੱਕ ਮਹੀਨਾ ਉੱਥੇ ਲਾ ਕੇ ਆਏ, ਇੱਕ ਮਹੀਨੇ ਦਾ ਉਹਨਾਂ ਟ੍ਰੀਟਮੈਂਟ ਕੀਤਾ ਤੇ ਇਹਦੀ ਬਿਮਾਰੀ ਨਿੱਲ ਨਹੀਂ ਹੋਈ।
ਹੂੰ
ਫਿਰ ਉਹਨਾਂ ਵੀ 10 ਲੱਖ ਰੁਪਈਆ ਹੁਣ ਲੱਗ ਗਿਆ ਇੱਕ ਮਹੀਨੇ ਦੇ ਵਿੱਚ ਵਿੱਚ ਸਾਡਾ।
ਵੀ ਅੱਗੇ ਵੀ ਸੰਗਤ ਨੇ ਬਹੁਤ ਸਾਡੀ ਹੈਲਪ ਕੀਤੀ ਆ, ਉਹਨਾਂ ਦੇ ਆਸਰੇ ਨਾਲ ਹੀ ਅਸੀਂ ਹਾਲੇ ਤੱਕ ਤੁਰੇ ਆਉਣੇ ਆ। ਵੀ ਅਸੀਂ ਸਾਡਾ ਤਾਂ ਘਰ ਦਾ ਗੁਜ਼ਾਰਾ ਮਸਾਂ ਹੁੰਦਾ, ਪੈਲੀਆਂ ਮੰਡਦੀਆਂ, ਪਾਣੀ ਆ ਗਿਆ, ਕਦੀ ਫਸਲ ਹੋ ਗਈ, ਕਦੀ ਨਾ ਹੋ ਗਈ, ਇਸ ਤਰ੍ਹਾਂ ਹੀ ਬਸ ਵੀ ਸੰਗਤ ਦੇ ਸਹਾਰੇ ਹੀ ਅਸੀਂ ਹੁਣ ਤੱਕ ਸੰਗਤ ਦੇ ਸਹਾਰੇ ਚੱਲੇ ਆਉਣੇ ਆ।
ਕਰੀਬ 1 ਮਹੀਨਾ ਪਹਿਲਾਂ ਪਰਿਵਾਰ ਵੱਲੋਂ ਪੀਜੀਆਈ ਚੰਡੀਗੜ੍ਹ ਤੱਕ ਇਲਾਜ ਲਈ ਪਹੁੰਚ ਕੀਤੀ ਗਈ ਤਾਂ ਮਾਹਰ ਡਾਕਟਰਾਂ ਨੇ ਜਲਦ ਤੋਂ ਜਲਦ ਬੋਨ ਮੈਰੋ ਟ੍ਰਾਂਸਪਲਾਂਟ ਕਰਾਉਣ ਦੀ ਸਲਾਹ ਦਿੱਤੀ। ਬੱਚੇ ਦੇ ਇਲਾਜ ਲਈ ਪਹਿਲਾਂ ਹੀ ਲੱਖਾਂ ਰੁਪਏ ਖਰਚ ਚੁੱਕੇ ਪਰਿਵਾਰ ਹੁਣ ਦੁਬਾਰਾ ਇਲਾਜ ਕਰਵਾਉਣ ਦੇ ਬਿਲਕੁਲ ਬੇਵਸ ਹੈ ਅਤੇ ਅਸਮਰੱਥ ਹੋ ਚੁੱਕਾ ਹੈ। ਹੁਣ ਪੀਜੀਆਈ ਚੰਡੀਗੜ੍ਹ ਵੱਲੋਂ ਵੀ ਬੱਚੇ ਨੂੰ ਜਵਾਬ ਮਿਲ ਚੁੱਕਾ ਹੈ। ਸੁਲੱਖਣ ਦਾ ਇਲਾਜ ਮੁੰਬਈ ਦੇ ਇੱਕ ਵੱਡੇ ਹਸਪਤਾਲ ਵਿੱਚ ਹੋਣਾ ਹੈ, ਜਿੱਥੇ ਵਿਸ਼ੇਸ਼ ਤੌਰ ਤੇ ਸਿਰਫ ਕੈਂਸਰ ਦੇ ਹੀ ਮਰੀਜ਼ਾਂ ਦਾ ਇਲਾਜ ਹੁੰਦਾ ਹੈ।
ਪੀਜੀਆਈ ਦੇ ਇਲਾਜ ਚੱਲ ਰਿਹਾ ਸੀ, ਹੁਣ ਤੱਕ ਕੀ ਉਹਨਾਂ ਨੇ ਕੀ ਜਵਾਬ ਦਿੱਤਾ ਤੇ ਕੀ ਇਲਾਜ ਕੀਤਾ ਉਹਨਾਂ ਨੇ ਹੁਣ ਤੱਕ?
ਭਾਜੀ, ਪਹਿਲੋਂ ਕਹਿੰਦੇ ਵੀ ਇਹਦਾ ਜੋ ਵੀ ਹੁੰਦਾ ਖੂਨ ਬਦਲਣਾ, ਉਹ ਕਹਿੰਦੇ ਬਦਲਣਾ ਪਊਗਾ।
ਹੂੰ ਹੂੰ
ਤੇ ਉਸ ਤੋਂ ਬਾਅਦ ਅਸੀਂ ਠੀਕ ਮੰਨ ਗਏ ਆ, ਵੀਡੀਓ ਪਾਈ ਆ, ਥੋੜ੍ਹੇ ਪੈਸੇ ਇਕੱਠੇ ਹੋਏ ਆ।
ਹੂੰ
ਉਹਨਾਂ ਨੇ ਇੱਕ ਮਹੀਨਾ ਟ੍ਰੀਟਮੈਂਟ ਕੀਤਾ, ਉਹ 'ਚ ਮਤਲਬ ਬਿਮਾਰੀ ਫਿਰ ਵੀ ਸ਼ੋਅ ਕਰ ਗਈ।
ਹੂੰ ਹੂੰ
ਤੇ ਉਹ ਕਹਿੰਦੇ ਵੀ ਮਤਲਬ ਵੀ 8-10 ਲੱਖ ਰੁਪਏ ਲੱਗ ਜਾਊਗਾ।
ਹੂੰ ਹੂੰ
ਉਹ ਕਹਿੰਦੇ ਵੀ ਸਾਡੀਆਂ ਬਾਹਾਂ ਖੜੀਆਂ, ਵੀ ਸਾਡੇ ਕੋਲ ਮਸ਼ੀਨਾਂ ਨਹੀਂ ਹੋਰ, ਵੀ ਤੁਸੀਂ ਮਤਲਬ ਜਾਂ ਘਰੇ ਲੈ ਜਾਓ ਜਾਂ ਵੀ ਹੋਰ ਡਾਕਟਰ ਨੂੰ ਵਿਖਾ ਲਓ।
ਹੂੰ ਜਵਾਬ ਦੇ ਦਿੱਤਾ।
ਜਵਾਬ ਦੇ ਦਿੱਤਾ ਉਹਨਾਂ ਨੇ।
ਕੁੱਲ ਖਰਚਾ ਜਿਹੜਾ ਉਹਨਾਂ ਨੇ ਇਲਾਜ ਵਾਸਤੇ ਕੀ ਦੱਸਿਆ ਵੈਸੇ?
ਕੁੱਲ ਖਰਚਾ ਉਹਨਾਂ ਨੇ 35-40 ਲੱਖ ਰੁਪਏ ਉਹਨਾਂ ਨੇ ਆਖਿਆ ਹੈ ਸਰਕਾਰੀ 'ਚ।
ਹੂੰ ਹੂੰ
ਤੇ ਬੰਬੇ ਹੁਣ ਪਤਾ ਕੀਤਾ ਹੈ, ਉੱਥੇ ਖਰਚਾ ਤੁਹਾਨੂੰ ਪਤਾ ਹੀ ਪ੍ਰਾਈਵੇਟ ਆ ਹਸਪਤਾਲ, ਉੱਥੇ ਵੱਧ ਹੀ ਲੱਗੂਗਾ।
ਹੂੰ ਤੁਸੀਂ ਕੰਮ ਕੀ ਕਰਦੇ ਹੋ ਵੈਸੇ?
ਭਾਜੀ, ਖੇਤੀਬਾੜੀ।
ਠੀਕ ਹੈ, ਤੇ ਇੰਨਾ ਗੁਜ਼ਾਰਾ ਹੋ ਜਾਂਦਾ ਘਰ ਦਾ ਵੈਸੇ ਤੁਹਾਡਾ ਜਿਹੜਾ 35-40 ਲੱਖ ਰੁਪਈਆ ਤੁਸੀਂ ਇਲਾਜ 'ਤੇ ਲਗਾ ਲਓਗੇ ਬੱਚੇ 'ਤੇ?
ਨਹੀਂ ਭਾਜੀ, ਨਹੀਂ ਭਾਜੀ, ਸੰਗਤਾਂ ਨੂੰ ਬੇਨਤੀ ਆ ਮੇਰੀ ਹੈਲਪ ਕਰਨਾ ਜਿੰਨੀ ਵੀ ਹੋ ਸਕੇ।
ਹੂੰ ਹੂੰ ਹੁਣ ਬੱਚੇ ਨੂੰ ਬੰਬੇ ਲੈ ਕੇ ਜਾਣਾ ਚਾਹੁੰਦੇ ਹੋ?
ਹਾਂਜੀ ਭਾਜੀ।
ਮਦਦ ਦੀ ਗੁਹਾਰ ਲਗਾਉਂਦੇ ਹੋਏ ਸੁਲੱਖਣ ਦੀ ਮਾਂ ਅਮਰਿੰਦਰ ਕੌਰ ਤੇ ਪਿਤਾ ਸ਼ਰਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪੁੱਤਰ ਨੂੰ ਇਲਾਜ ਦੀ ਲੋੜ ਹੈ। ਆਪਣੇ ਬੱਚੇ ਨੂੰ ਤਕਲੀਫ 'ਚ ਦੇਖਣਾ ਬੇਹੱਦ ਮੁਸ਼ਕਿਲ ਹੈ। ਪਰਿਵਾਰ ਦਾ ਕਹਿਣਾ ਕਿ ਕੁਦਰਤੀ ਆਫਤ ਕਾਰਨ ਸਾਡੀਆਂ ਫਸਲਾਂ ਵੀ ਬਰਬਾਦ ਹੋ ਗਈਆਂ ਹਨ। ਡਾਕਟਰਾਂ ਦਾ ਕਹਿਣਾ ਹੈ ਕਿ ਇਸ ਦਾ ਬੋਨ ਮੈਰੋ ਟ੍ਰਾਂਸਪਲਾਂਟ ਹੋਣਾ ਹੈ, ਜਿਸ ਦੇ ਇਲਾਜ ਲਈ 35 ਤੋਂ 40 ਲੱਖ ਰੁਪਏ ਦਾ ਖਰਚਾ ਆਉਣਾ ਹੈ।
ਅਸੀਂ ਵੀਰ ਜੀ ਸਾਡੇ ਕੋਲ ਥੋੜ੍ਹੀ ਬਾਹਲੀ ਵੀ ਮਾਇਆ ਇਕੱਠੀ ਹੋਈ, ਅੱਗੇ ਵੀ ਅਸੀਂ ਵੀ ਪਾਈਆਂ ਸੀ ਇੱਦਾਂ ਇਸ ਤਰ੍ਹਾਂ ਵੀਰ ਭੈਣ ਭਰਾਵਾਂ ਨੂੰ ਵੀ ਚਲੋ ਕੁਛ ਅੱਗੇ ਹੈਗੇ ਸੀ, ਕੁਛ ਅਸੀਂ 8-10 ਲੱਖ ਉੱਥੇ ਲਾ ਕੇ ਆ ਗਏ ਆ।
ਜੀ। ਹੂੰ ਹੂੰ ਜੀ।
ਵੀ ਚਲੋ ਜਿੰਨੇ ਕੁ ਸਾਡੇ ਕੋਲ ਹੈਗੇ ਆ, ਕੋਈ 10 ਲੱਖ ਰੁਪਈਆ ਹੁਣ ਤੱਕ ਸਾਡੇ ਕੋਲ ਹੈਗਾ, ਵੀ ਅਸੀਂ ਉਹੋ ਹੀ ਲੈ ਕੇ ਤੁਰਨਾ ਵਾ।
ਹੂੰ
ਬਾਕੀ ਅਸੀਂ ਸੰਗਤ ਤੋਂ ਮੰਗਦੇ ਹਾਂ ਮਦਦ ਵੀ ਜਿੰਨੇ ਤੋਂ ਵੱਧ ਸਾਡੀ ਹੈਲਪ ਹੋ ਸਕੇ ਕਰੋ। ਉੱਥੇ ਵੀ ਪ੍ਰਾਈਵੇਟ ਹਸਪਤਾਲ ਆ, ਉੱਥੇ ਵੀ 40-50 ਲੱਖ ਰੁਪਈਆ ਲੱਗ ਸਕਦਾ ਵਾ, ਬਾਅਦ ਹੀ ਇੱਦੋਂ ਘੱਟ ਨਹੀਂ।
ਹੂੰ ਹੂੰ
ਵੀ ਤੁਹਾਡੀ ਸੰਗਤ ਦੇ ਆਸਰੇ ਨਾਲ ਮੇਰੇ ਬੱਚੇ ਦੀ ਜਾਨ ਬਚ ਜੇ।
ਇਹੋ ਸੰਗਤ ਅੱਗੇ ਬੇਨਤੀ ਆ, ਪਰਿਵਾਰ ਦੇ ਵਿੱਚ ਕੋਈ ਏਡਾ ਵੱਡਾ ਸਹਾਰਾ ਨਹੀਂ ਹੈਗਾ।
ਹੂੰ
ਕੋਈ 3 ਕੁ ਕਿੱਲੇ ਪੈਲੀ ਆ ਵੀਰਾਂ ਦੀ, ਉਹ ਵੀ ਦਰਿਆ ਦੇ ਕੰਢੇ ਦੇ ਉੱਤੇ ਆ।
ਕੱਲਾ ਕੱਲਾ ਬੱਚਾ?
ਤੇ ਸੋ ਇਹ ਬੱਚੇ ਦੀ ਜ਼ਿੰਦਗੀ ਜੇ ਕਹੀਏ ਅਸੀਂ ਘਰ ਦੇ ਕੰਮਾਂ ਤੋਂ ਜਾਂ ਖੇਤੀ ਤੋਂ ਨਹੀਂ ਇਲਾਜ ਕਰਾ ਸਕਦੇ। ਸੋ ਇਹ ਸਾਰੀ ਸੰਗਤ ਅੱਗੇ ਬੇਨਤੀ ਹੈ ਵੀ ਵੱਧ ਤੋਂ ਵੱਧ ਹੈਲਪ ਕਰੋ ਕਿ ਬੱਚੇ ਦੀ ਜ਼ਿੰਦਗੀ ਬਚ ਜਾਵੇ। ਸੋ ਸੰਗਤ ਦੇ ਸਹਿਯੋਗ ਨਾਲ ਹੀ ਬਚਣੀ ਹੈ।
ਤੁਹਾਡੀ ਛੋਟੀ ਜਿਹੀ ਮਦਦ ਇਸ ਪਰਿਵਾਰ ਵਿੱਚ ਖੁਸ਼ੀਆਂ ਲਿਆ ਸਕਦੀ ਹੈ, ਸੁਲੱਖਣ ਦੀ ਜ਼ਿੰਦਗੀ ਬਚਾ ਸਕਦੀ ਹੈ। ਸਕਰੀਨ ਤੇ ਫਲੈਸ਼ ਹੋ ਰਹੀ ਬੈਂਕ ਡਿਟੇਲਜ਼ ਨਾਲ ਤੁਸੀਂ ਵੀ ਪਰਿਵਾਰ ਦੀ ਮਦਦ ਕਰ ਸਕਦੇ ਹੋ। ਸੋ ਇਸ ਪਰਿਵਾਰ ਨੂੰ ਹੁਣ ਲੋੜ ਹੈ ਤੁਹਾਡੀ ਮਦਦ ਦੀ। Bureau report, Zee media.